ਅੱਜ ਦੀ ਕਹਾਣੀ ਸਾਲਸੀ ਤਾਇਆ, ਲੇਖਿਕਾ ਜਗਦੇਵ ਸ਼ਰਮਾ ਜੀ। ਇਹ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਸਮੱਸਿਆ ਜਿੰਨੀ ਮਰਜ਼ੀ ਜਟਿਲ ਹੋਵੇ, ਅਖੀਰ ਵਿੱਚ ਉਸ ਦਾ ਹੱਲ ਮੇਜ਼ ਦੁਆਲੇ ਬੈਠ ਕੇ ਹੀ ਨਿਕਲਦਾ ਹੈ। ਇਤਿਹਾਸ ਗਵਾਹ ਹੈ ਕਿ ਅੰਤਰਰਾਸ਼ਟਰੀ ਸਮੱਸਿਆਵਾਂ ਦਾ ਹੱਲ ਵੀ ਬਹੁਤੀ ਵਾਰੀ ਗੱਲਬਾਤ ਦੀ ਮੇਜ਼ ਦੁਆਲੇ ਹੀ ਬੈਠ ਕੇ ਨਿਕਲਿਆ ਹੈ। ਗੱਲ 1970 ਨੇੜੇ ਤੇੜੇ ਦੀ ਹੈ, ਜਦੋਂ ਮੈਂ 8ਵੀਂ ਜਮਾਤ ਦਾ ਵਿਦਿਆਰਥੀ ਸਾਂ। ਐਤਵਾਰ ਦਾ ਦਿਨ ਸੀ। ਬਾਅਦ ਦੁਪਹਿਰ ਦੇ ਕੋਈ 3 ਕੁ ਵਜੇ ਸਨ। ਗੇਟ ਉੱਪਰ ਦੋ ਖਿਲਰੀਆਂ ਜਟੂਰੀਆਂ ਵਾਲੇ ਉੱਘੜੀਆਂ ਦੁੱਗੜੀਆਂ ਪੱਗਾਂ ਬੰਨ੍ਹੀ ਗਲੀ ਵਿੱਚ ਸਾਡੇ ਗੇਟ ਦੇ ਮੂਹਰੇ ਖੜ੍ਹੇ ਸੀ। ਮਾਸਟਰ ਜੀ, ਮਾਸਟਰ ਜੀ ਕਹਿ ਕੇ ਆਵਾਜ਼ਾਂ ਲਗਾ ਰਹੇ ਸੀ। ਮੈਂ ਬਾਹਰ ਨਿਕਲ ਕੇ ਦੇਖਿਆ ਕਿ ਆਪਣੀ ਉਮਰ ਤੋਂ ਵੱਡੇ ਲੱਗਦੇ 45-50 ਸਾਲ ਦੀ ਉਮਰ ਦੇ ਦੋ ਗੱਡੀਆਂ ਵਾਲੇ ਸਾਡੇ ਤਾਏ ਮਾਸਟਰ ਬਲਦੇਵ ਕ੍ਰਿਸ਼ਨ ਜੀ ਨੂੰ ਮਿਲਣਾ ਚਾਹੁੰਦੇ ਸਨ। ਉਹਨਾਂ ਦਿਨਾਂ ਵਿੱਚ ਰਾਜਪੂਤ ਘਰਾਣਿਆਂ ਦੇ ਇਹ ਗੱਡੀਆਂ ਵਾਲੇ ਰਾਜਸਥਾਨੀ ਲੁਹਾਰ ਪਿੰਡ-ਪਿੰਡ ਜਾ ਕੇ ਲੁਹਾਰਾਂ ਦਾ ਕੰਮ ਕਰਿਆ ਕਰਦੇ ਸਨ। ਉਹ ਤੱਕਲੇ ਖੁਰਚਣੇ ਵੇਚਣ ਦੇ ਨਾਲ-ਨਾਲ ਟੁੱਟੇ ਬੱਠਲਾਂ, ਬਾਲਟੀਆਂ ਦੇ ਨਵੇਂ ਥੱਲੇ ਲਾਉਂਦੇ ਸੀ। ਖਾਲੀ ਪੀਪਿਆਂ ਨੂੰ ਢੱਕਣ ਲਾ ਕੇ ਵਰਤੋਂ ਵਿੱਚ ਲਿਆਉਣ ਦਾ ਕੰਮ ਕਰਦੇ ਸੀ। ਇਸ ਦੇ ਬਦਲੇ ਉਹ ਥੋੜ੍ਹਾ ਬਹੁਤਾ ਆਟਾ, ਦਾਣੇ, ਗੁੜ, ਪਸ਼ੂਆਂ ਲਈ ਪੱਠੇ ਅਤੇ ਮਾਮੂਲੀ ਪੈਸੇ ਲੋਕਾਂ ਕੋਲੋਂ ਲੈਂਦੇ ਸਨ। ਬਲਦਾਂ ਦਾ ਛੋਟਾ-ਮੋਟਾ ਵਪਾਰ ਵੀ ਇਹਨਾਂ ਦੇ ਕਿੱਤੇ ਵਿੱਚ ਸ਼ਾਮਲ ਹੁੰਦਾ ਸੀ। ਮਹੀਨੇ 20 ਦਿਨ ਬਾਅਦ ਉਹ ਅਗਲੇ ਪਿੰਡ ਚਾਲੇ ਪਾ ਦਿੰਦੇ ਸੀ। ਸਾਡੇ ਤਾਇਆ ਬਲਦੇਵ ਕ੍ਰਿਸ਼ਨ ਜੀ, ਵਾਹਿਗੁਰੂ ਉਹਨਾਂ ਦਾ ਸਵਰਗਾਂ ਵਿੱਚ ਵਾਸਾ ਕਰੇ, ਪਿੰਡ ਵਿੱਚ ਇੱਕੋ ਇੱਕ ਸਰਕਾਰੀ ਨੌਕਰ ਯਾਨੀ ਕਿ ਸਕੂਲ ਅਧਿਆਪਕ ਸਨ। ਪ੍ਰਭਾਵਸ਼ਾਲੀ ਸ਼ਖਸੀਅਤ ਦੇ ਮਾਲਕ ਤਾਇਆ ਜੀ ਬੇਸ਼ੱਕ ਪੰਚਾਇਤ ਮੈਂਬਰ ਜਾਂ ਸਰਪੰਚ ਤਾਂ ਨਹੀਂ ਸਨ, ਪਰੰਤੂ ਪਿੰਡ ਦੇ ਸਾਰੇ ਸਾਂਝੇ ਕੰਮ ਪੰਚਾਇਤ ਉਹਨਾਂ ਦੀ ਸਲਾਹ ਨਾਲ ਹੀ ਨੇਪਰੇ ਚਾੜ੍ਹਦੀ ਸੀ। ਰੌਲੇ-ਗੌਲੇ ਦੇ ਮਾਮਲੇ ਵਿੱਚ ਵੀ ਦੋਨੋਂ ਧਿਰਾਂ ਥਾਣੇ ਜਾਣ ਦੀ ਬਜਾਏ ਮੇਰੇ ਤਾਇਆ ਜੀ ਦੁਆਰਾ ਕੀਤੇ ਫੈਸਲੇ ਨੂੰ ਖੁਸ਼ੀ-ਖੁਸ਼ੀ ਮੰਨ ਲੈਂਦੀਆਂ ਸਨ। ਗੱਲਬਾਤ ਰਾਹੀਂ ਮਸਲੇ ਹੱਲ ਕਰਨ ਦਾ ਜਿਵੇਂ ਉਹਨਾਂ ਨੂੰ ਕੋਈ ਵਰਦਾਨ ਹੀ ਮਿਲਿਆ ਹੋਵੇ। ਉਹਨਾਂ ਦੀ ਇਸ ਕਾਬਲੀਅਤ ਦਾ ਫਾਇਦਾ ਉਠਾਉਣ ਲਈ ਹੀ ਬਿਪਤਾ ਮਾਰੇ ਉਹ ਗੱਡੀਆਂ ਵਾਲੇ ਸਾਡੇ ਕੋਲ ਆਏ ਅਤੇ ਆਪਣੀ ਸਮੱਸਿਆ ਲੈ ਕੇ ਮੇਰੇ ਤਾਇਆ ਜੀ ਨੂੰ ਮਿਲਣ ਆਏ ਸਨ। ਦਰਅਸਲ ਉਹਨਾਂ ਗੱਡੀਆਂ ਵਾਲਿਆਂ ਦਾ ਇੱਕ ਮੁੰਡਾ ਸੀ ਜੋ ਕਿ ਵਿਆਹਿਆ ਹੋਇਆ ਸੀ।
3-4 ਸਾਲ ਦਾ ਇੱਕ ਲੜਕਾ ਵੀ ਸੀ ਉਸਦੇ। ਕਿਸੇ ਗਲਤਫਹਿਮੀ ਦਾ ਸ਼ਿਕਾਰ ਹੋ ਕੇ ਉਹਨਾਂ ਦੀ ਨੂੰਹ ਆਪਣੇ ਪਤੀ ਨਾਲ ਲੜ ਕੇ ਪੇਕੀਂ ਜਾ ਬੈਠੀ ਸੀ। ਸਬੱਬੀਂ ਉਸ ਲੜਕੀ ਦੇ ਪੇਕਿਆਂ ਵਾਲਿਆਂ ਦਾ ਟੋਲਾ ਉਸ ਪਿੰਡ ਵਿੱਚ ਬੈਠਾ ਹੋਇਆ ਸੀ, ਜਿਸ ਪਿੰਡ ਵਿੱਚ ਮੇਰੇ ਤਾਇਆ ਜੀ ਅਧਿਆਪਕ ਵਜੋਂ ਡਿਊਟੀ ਕਰਦੇ ਸੀ। ਉਹਨਾਂ ਦੋਵੇਂ ਗੱਡੀਆਂ ਵਾਲਿਆਂ ਨੇ ਆਪਣੀ ਸਾਰੀ ਸਮੱਸਿਆ ਵਿਸਥਾਰ ਵਿੱਚ ਮੇਰੇ ਤਾਇਆ ਜੀ ਕੋਲ ਰੱਖੀ। ਗੱਲਬਾਤ ਦਾ ਲਬੋ ਜਵਾਬ ਸੀ ਕਿ ਉਹ ਚਾਹੁੰਦੇ ਸਨ ਕਿ ਉਹਨਾਂ ਦੀ ਨੂੰਹ ਆ ਕੇ ਉਹਨਾਂ ਦੇ ਘਰ ਵਸੇ, ਪਰ ਲੜਕਾ ਕੁਛ ਆਨਾਕਾਨੀ ਕਰਦਾ ਸੀ ਅਤੇ ਲੜਕੀ ਵਾਲੇ ਲੜਕੀ ਨਾ ਤੋਰਨ ਦੇ ਨਾਲ-ਨਾਲ ਚਾਹੁੰਦੇ ਸਨ ਕਿ ਛੋਟਾ ਬੱਚਾ, ਜੋ ਕਿ ਆਪਣੇ ਪਿਤਾ ਜੀ ਕੋਲ ਸੀ, ਦੀ ਸਪੁਰਦੀ ਉਹਨਾਂ ਦੀ ਲੜਕੀ ਨੂੰ ਮਿਲੇ। ਮੇਰੇ ਤਾਇਆ ਜੀ ਨੇ ਉਹਨਾਂ ਨੂੰ ਇਹ ਕਹਿ ਕੇ ਤੋਰ ਦਿੱਤਾ ਸੀ ਕਿ ਲੜਕੀ ਵਾਲਿਆਂ ਨੂੰ ਮਿਲ ਕੇ ਫਿਰ ਅੱਗੇ ਗੱਲ ਕੀਤੀ ਜਾਵੇਗੀ। ਮੇਰੇ ਤਾਇਆ ਜੀ ਨੇ ਲੜਕੀ ਵਾਲਿਆਂ ਨਾਲ ਗੱਲ ਕੀਤੀ। ਅਗਲੇ ਦਿਨ ਮੇਰੇ ਤਾਇਆ ਜੀ ਨੇ ਲੜਕੀ ਵਾਲਿਆਂ ਕੋਲੇ ਗੱਡੀਆਂ ਵਾਲਿਆਂ ਨੂੰ ਸਕੂਲ ਵਿੱਚ ਚੌਕੀਦਾਰ ਰਾਹੀਂ ਸੁਨੇਹਾ ਭੇਜ ਕੇ ਸਕੂਲ ਵਿੱਚ ਹੀ ਬੁਲਾ ਲਿਆ। ਉਹਨਾਂ ਦੀ ਗੱਲ ਸੁਣਨ ਤੋਂ ਬਾਅਦ ਮੁੱਦਾ ਉੱਪਰ ਦੱਸੀ ਗੁੰਝਲ ਹੀ ਨਿਕਲਿਆ। ਮੂਹਰੇ ਆਉਣ ਵਾਲੇ ਐਤਵਾਰ ਨੂੰ ਦੋਹਾਂ ਧਿਰਾਂ ਨੂੰ ਸਾਡੇ ਘਰ ਆਉਣ ਦਾ ਪ੍ਰੋਗਰਾਮ ਉਲੀਕ ਦਿੱਤਾ ਗਿਆ। ਐਤਵਾਰ ਨੂੰ ਦੋਵੇਂ ਧਿਰਾਂ 10 ਕੁ ਵਜੇ ਦੇ ਕਰੀਬ ਸਾਡੇ ਘਰ ਪਹੁੰਚ ਗਈਆਂ। ਲੜਕੀ ਵਾਲਿਆਂ ਨੂੰ ਦੂਸਰੇ ਕਮਰੇ ਵਿੱਚ ਬਿਠਾ ਕੇ ਮੇਰੇ ਤਾਇਆ ਜੀ ਲੜਕੇ ਵਾਲਿਆਂ ਨੂੰ ਸਮਝਾਉਣ ਲੱਗ ਪਏ। ਦੇਖ ਬਈ ਮੁੰਡਿਆ, ਕਾਨੂੰਨ ਤਾਂ ਇਹੀ ਹੈ ਕਿ ਬੱਚਾ ਜਦੋਂ ਤੱਕ ਨਾਬਾਲਗ ਹੈ ਆਪਣੀ ਮਾਂ ਕੋਲ ਹੀ ਰਹਿ ਸਕਦਾ ਹੈ। ਜੇਕਰ ਲੜਕੀ ਵਾਲੇ ਥਾਣੇ ਕਚਹਿਰੀ ਚਲੇ ਗਏ, ਘਰ ਵਾਲੀ ਤਾਂ ਤੇਰੀ ਪਹਿਲਾਂ ਹੀ ਚਲੀ ਗਈ ਹੈ, ਲੜਕਾ ਵੀ ਤੇਰੇ ਕੋਲੋਂ ਜਾਂਦਾ ਰਹੇਗਾ। ਛੋਟੇ-ਮੋਟੇ ਝਗੜੇ ਕਿਸ ਦੇ ਨਹੀਂ ਹੁੰਦੇ, ਇਸ ਲਈ ਮੇਰੀ ਮੰਨ, ਜਾ ਕੇ ਆਪਣੀ ਘਰਵਾਲੀ ਨੂੰ ਲੈ ਆ। ਇਸ ਤਰ੍ਹਾਂ ਲੜਕਾ ਵੀ ਤੇਰੇ ਕੋਲ ਰਹੇਗਾ ਅਤੇ ਤੇਰਾ ਘਰ ਵੀ ਵਸਦਾ ਹੋ ਜਾਏਗਾ। ਮੇਰੇ ਤਾਏ ਦੀਆਂ ਦਲੀਲਾਂ ਅੱਗੇ ਅਤੇ ਆਪਣੇ ਮਾਪਿਆਂ ਦੇ ਜ਼ੋਰ ਦੇਣ 'ਤੇ ਉਹ ਲੜਕੀ ਨੂੰ ਲਿਆਉਣ ਲਈ ਮੁੰਡਾ ਮੰਨ ਗਿਆ। ਹੁਣ ਵਾਰੀ ਸੀ ਲੜਕੀ ਵਾਲਿਆਂ ਦੀ। ਲੜਕੇ ਵਾਲਿਆਂ ਨੂੰ ਬਾਹਰ ਭੇਜ ਕੇ ਮੇਰੇ ਤਾਇਆ ਜੀ ਨੇ ਲੜਕੀ ਵਾਲਿਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਸਮਝਾਇਆ, ਦੇਖੋ ਬਈ, ਮੀਆਂ ਬੀਬੀ ਦੇ ਛੋਟੇ-ਮੋਟੇ ਤਾਂ ਝਗੜੇ ਹੁੰਦੇ ਹੀ ਰਹਿੰਦੇ ਹਨ। ਇਸ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਰਿਸ਼ਤਾ ਹੀ ਖਤਮ ਕਰ ਦਿੱਤਾ ਜਾਵੇ। ਜਵਾਨ ਧੀ ਨੂੰ ਤੁਸੀਂ ਕਿੰਨਾ ਕੁ ਚਿਰ ਆਪਣੇ ਘਰ ਬਿਠਾਈ ਰੱਖੋਗੇ? ਆਖਰ ਇੱਕ ਦਿਨ ਤਾਂ ਤੋਰਨੀ ਹੀ ਪਵੇਗੀ ਨਾ।
ਇਸ ਗੱਲ ਦੀ ਗਰੰਟੀ ਕੀ ਹੈ ਕਿ ਨਵੀਂ ਸਹੇੜ ਵਧੀਆ ਹੋਵੇਗੀ ਜਾਂ ਇਸ ਤੋਂ ਵੀ ਮਾੜੀ ਮਿਲੇਗੀ? ਤੁਹਾਡਾ ਦੋਹਤਾ ਤੁਹਾਨੂੰ ਇੰਨਾ ਸੌਖਾ ਨਹੀਂ ਦੇਣ ਲੱਗੇ ਉਹ। ਲੜਾਈ ਝਗੜਾ ਤਾਂ ਤੁਸੀਂ ਕਰਕੇ ਦੇਖ ਹੀ ਲਿਆ, ਅੱਗੇ ਬਚੇ ਥਾਣੇ ਕਚਹਿਰੀਆਂ। ਮੇਰੀ ਤਾਂ ਸਲਾਹ ਇਹੀ ਹੈ ਕਿ ਤੁਸੀਂ ਲੜਕੀ ਨੂੰ ਲੜਕੇ ਨਾਲ ਤੋਰ ਦਿਓ, ਫਿਰ ਦੋਹਤਾ ਵੀ ਤੁਹਾਡਾ ਅਤੇ ਜਵਾਈ ਵੀ ਤੁਹਾਡਾ। ਜੇਕਰ ਤੁਸੀਂ ਲੁਟਾ ਹੀ ਹੋਣਾ ਤਾਂ ਅੱਗੇ ਤੁਹਾਡੀ ਮਰਜ਼ੀ ਹੈ। ਬਾਹਰ ਨਿਕਲ ਕੇ ਲੜਕੀ ਵਾਲਿਆਂ ਨੇ 10 ਕੁ ਮਿੰਟ ਘੁਸਰ-ਮੁਸਰ ਜਿਹੀ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਲੜਕੀ ਤੋਰਨ ਦੀ ਹਾਮੀ ਭਰ ਦਿੱਤੀ। ਮੇਰੇ ਤਾਇਆ ਜੀ ਨੇ ਲੜਕੀ ਵਾਲਿਆਂ ਨੂੰ ਮਨਾ ਲਿਆ। ਘੰਟੇ ਕੁ ਪਹਿਲਾਂ ਜਿਹੜੇ ਇੱਕ ਦੂਜੇ ਦੇ ਜੂੰਡੇ ਪੱਟਣ ਨੂੰ ਤਿਆਰ ਬੈਠੇ ਸਨ, ਹੁਣ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆਪਣੀ ਠਾਹਰ ਵੱਲ ਜਾ ਰਹੇ ਸਨ। ਇਸ ਤਰ੍ਹਾਂ ਇੱਕ ਟੁੱਟ ਚੁੱਕਾ ਪਰਿਵਾਰ ਫਿਰ ਤੋਂ ਜੁੜ ਗਿਆ ਅਤੇ ਨਾਲ ਹੀ ਜੁੜ ਗਈ ਸਾਡੇ ਤਾਇਆ ਜੀ ਦੀਆਂ ਪ੍ਰਾਪਤਾਂ ਦੀ ਇੱਕ ਹੋਰ ਪ੍ਰਾਪਤੀ। ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਰਦੇ ਸੀ ਮੇਰੇ ਤਾਇਆ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਿੱਚ ਤੁਹਾਨੂੰ ਕਿਹੜੀ ਗੱਲ ਵਧੀਆ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।